ਕੈਨੇਡਾ ਦੇ ਪੀਐਮ ਨੇ ਬਹੁਤ ਵੱਡੀ ਇੱਕ ਖੁਸ਼ਖਬਰੀ ਦਿੱਤੀ ਹੈ ਕਿ ਪੀਆਰ ਮਿਲਣਾ ਹੁਣ ਬਹੁਤ ਹੀ ਜ਼ਿਆਦਾ ਸੌਖਾ ਹੋ ਗਿਆ ਹੈ। ਕੈਨੇਡਾ ਦੇ ਜਿਹੜੇ ਨਵੇਂ ਪੀਐਮ ਹੈ ਮਾਰਕ ਕਰਨੇ, ਉਹਨਾਂ ਦੇ ਵੱਲੋਂ ਚਾਰ ਤਰੀਕੇ ਦੱਸੇ ਗਏ ਹੈ। ਉਹਨਾਂ ਚਾਰ ਤਰੀਕਿਆਂ ਦੇ ਨਾਲ ਤੁਸੀਂ ਆਸਾਨੀ ਦੇ ਨਾਲ ਪੀਆਰ ਫਾਈਲ ਅਪਲਾਈ ਕਰ ਸਕਦੇ ਹੋ ਕੈਨੇਡਾ ਦੇ ਵਿੱਚ। ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ IELTS with Sophia, ਤਾਂ ਕਿ ਕੈਨੇਡਾ ਦੇ ਪੀਆਰ ਦੇ ਰਿਲੇਟਡ ਸਭ ਤੋਂ ਪਹਿਲਾਂ ਇਨਫੋਰਮੇਸ਼ਨ ਤੁਹਾਡੇ ਕੋਲ ਪਹੁੰਚੇ, ਆਈਲੈਟਸ ਦੀ ਜਾਣਕਾਰੀ ਦੇ ਰਿਲੇਟਡ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਕੋਲ ਪਹੁੰਚੇ। ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ IELTS with Sophia. ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਚਾਰ ਰਸਤੇ ਹੈ, ਚਾਰ ਪਲਾਨਸ ਹੈ ਜੋ ਦੱਸੇ ਗਏ ਆ ਮਾਰਕ ਕਰਨੇ ਦੇ ਵੱਲੋਂ ਕੈਨੇਡਾ ਦੇ ਵਿੱਚ ਪੀਆਰ ਲੈਣ ਦੇ ਲਈ। ਦੋ ਹਜ਼ਾਰ ਪੱਚੀ ਕੇ ਲਈ ਸਰਕਾਰ ਚਾਰ ਨਏ ਰਾਸਤੇ ਪੇਸ਼ ਕਰ ਰਹੀ ਹੈ। ਹਾਂਜੀ, ਉਹ ਚਾਰ ਪ੍ਰੋਗਰਾਮ ਹੈ। ਫਸਟ ਹੈਗਾ ਵਾ Enhanced Caregiver Pilot Program, second Rural Community Immigration Pilot, third Francophone Community Immigration Pilot ਤੇ ਫੋਰਥ ਹੈਗਾ ਵਾ Manitoba West Central Immigration Initiative Pilot। ਇਹ ਵਾਲੇ ਚਾਰ ਪ੍ਰੋਗਰਾਮ ਹੈ ਜਿਨ੍ਹਾਂ ਦੇ ਅੰਡਰ ਤੁਸੀਂ ਆਪਣੀ ਪੀਆਰ ਫਾਈਲ ਵੀ ਅਪਲਾਈ ਕਰ ਸਕਦੇ ਹੋ ਤੇ ਇਹਨਾਂ ਦੇ ਵਿੱਚ ਤੁਹਾਨੂੰ ਵਰਕ ਵੀ ਮਿਲੇਗਾ, ਮਤਲਬ ਕੰਮ ਵੀ ਮਿਲੇਗਾ। ਸਾਰੀ ਜਾਣਕਾਰੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਹੈ। ਆਈਲੈਟਸ ਦੀਆਂ ਆਨਲਾਈਨ ਕਲਾਸਾਂ ਲਗਾਉਣ ਦੇ ਲਈ ਤੁਸੀਂ WhatsApp number ਤੇ ਮੈਸੇਜ ਕਰ ਸਕਦੇ ਹੋ, ਕਾਲ ਕਰ ਸਕਦੇ ਹੋ। ਕੰਟੈਕਟ ਉਹੀ ਕਰਿਓ ਜਿਹੜੀ ਆਪਣੀ ਆਈਲੈਟਸ ਨੂੰ ਲੈ ਕੇ ਸੀ।